ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਦੀਵਾ ਮੇਰਾ ਏਕ ਨਾਮ, ਦੁਖ ਵਿੱਚ ਪਾਇਆ ਤੇਲ। ਉਹ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਪ ਮਤ ਪਾਪਾ ਖਾਏ। ਵੇਦ ਪਾਠ ਪਤ ਪਾਪਾ ਖਾਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੈ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਆਸਾ ਮਹੱਲਾ ਪੰਜਵਾਂ। ਕੋਊ ਬਿਖਮ ਗਾਰ ਤੋਰੈ। ਆਸ ਪਿਆਸ ਧੋਹ ਮੋਹ ਭਰਮ ਹੀ ਤੇ ਹੋਰੈ। ਕੋਊ ਬਿਖਮ ਗਾਰ ਤੋਰੈ। ਆਸ ਪਿਆਸ ਧੋਹ ਮੋਹ ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ ਇਹ ਬਿਆਦ ਸ਼ੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ। ਅਨਦਿਨੋ ਪ੍ਰਭ ਧਿਆਵੋ। ਭ੍ਰਮ ਭੀਤ ਜੀਤ ਮਿਟਾਵੋ। ਨਿਤ ਨਾਮ ਨਾਨਕ ਮੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ। ਅਨਦਿਨੋ ਪ੍ਰਭ ਧਿਆਵੋ। ਭ੍ਰਮ ਭੀਤ ਜੀਤ ਮਿਟਾਵੋ। ਨਿਤ ਨਾਮ ਨਾਨਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪੂਜਿਆ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਵੱਡਿਆਂ ਭਾਗਾਂ ਵਾਲੇ ਹੋ ਕਿ ਸੰਧਿਆ ਦੇ ਸੁੰਦਰ ਦੀਵਾਨ ਤੇ ਸੇਵਕ ਪਰਿਵਾਰਾਂ ਵੱਲੋਂ ਵਿਸ਼ੇਸ਼ ਤੌਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹੋਏ, ਜਿੱਥੇ ਆਪ ਸੰਗਤਾਂ ਪਰਿਵਾਰਾਂ ਸਮੇਤ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਘਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੰਧਿਆ ਦੇ ਪਾਠ ਸੋ ਦਰ ਰਹਿਰਾਸ ਸਾਹਿਬ ਜੀ ਤੋਂ ਉਪਰੰਤ ਕੀਰਤਨ ਨਿਰਮੋਲਕ ਹੀਰਾ ਆਨੰਦ ਗੁਣੀ ਗਹੀਰਾ ਅਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਰਹਿਮਤ ਲੜੀਵਾਰ ਸ਼ਬਦ ਦੀ ਵਿਚਾਰ, ਜੋ ਅੱਜ ਦਾ ਪਾਵਨ ਪਵਿੱਤਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੰਗ ਤੇ ਸੁਭਾਏਮਾਨ ਹੈ। ਕੱਲ ਦਾ ਪਾਵਨ ਸ਼ਬਦ ਸੀ ਵਾਪਾਰ ਗੋਵਿੰਦ ਨਾਏ, ਕਿ ਭਾਈ ਵਿਰਲੇ ਮਨੁੱਖ ਨੇ ਜਿਹੜੇ ਮਾਲਕ ਦਾ ਦੱਸਿਆ ਹੋਇਆ ਰਸਤਾ ਅਖਤਿਆਰ ਕਰਦੇ ਨੇ, ਉਹ ਵਪਾਰ ਕਰਦੇ ਨੇ, ਜਿਹੜਾ ਵਪਾਰ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਰਨ ਵਾਸਤੇ ਪ੍ਰੇਰਦੇ ਨੇ, ਕਿਉਂਕਿ ਹੈ ਸਾਰੇ ਅਸੀਂ ਵਪਾਰੀ ਹਾਂ, ਕਿਰਤੀ ਹਾਂ, ਤੇ ਕਿਰਤ ਦੋ ਤਰ੍ਹਾਂ ਦੀ, ਇੱਕ ਪਰਿਵਾਰ ਦੇ ਨਿਰਵਾਹ ਵਾਸਤੇ, ਇੱਕ ਆਤਮਿਕ ਖੁਰਾਕ ਜਿਹੜੀ ਸਾਡੀ, ਉਹਦੇ ਵਾਸਤੇ ਸੱਚ ਦਾ ਵਪਾਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਵਣਜ ਕਰੋ ਵਣਜਾਰਿਓ, ਇਹੋ ਜਿਹਾ ਵਪਾਰ ਕਰੋ, ਇਹੋ ਜਿਹਾ ਵਣਜ ਕਰੋ, ਵਖਰ ਲਹੋ ਸੰਭਾਲ, ਕਿ ਭਾਈ ਤੁਸੀਂ ਸਮੇਂ ਨੂੰ ਸੰਭਾਲ ਕੇ ਤੇ ਉਹ ਵਣਜ ਕਰੋ ਜਿਹੜਾ ਮਾਲਕ ਨੇ ਸਾਨੂੰ ਕਰਨ ਵਾਸਤੇ ਪ੍ਰੇਰਿਆ ਹੈ। ਉਹ ਵਣਜ ਕੀ ਹੈ? ਜੈਸੀ ਵਸਤ ਵਿਸਾਹੀਐ ਤੈਸੀ ਨਿਭੈ ਨਾਲ। ਜਿਵੇਂ ਆਪਾਂ ਨੂੰ ਵਪਾਰ ਦੇ ਵਿੱਚ ਘਾਟਾ ਪੈਂਦਾ ਜਾਪੇ ਤੇ ਮਨੁੱਖ ਚਿੰਤਾਤੁਰ ਹੋ ਜਾਂਦਾ ਏ, ਨਹੀਂ ਤੇ ਕਾਰੋਬਾਰ ਹੀ ਤਬਦੀਲ ਕਰ ਲੈਂਦਾ ਏ, ਕੋਈ ਦੂਜਾ ਕੰਮ ਕਰਦਾ ਏ, ਤੀਜਾ ਕੰਮ ਕਰਦਾ ਏ। ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਸੱਚ ਦਾ ਵਪਾਰ ਹੈ ਨਾ, ਇਹ ਤੇਰਾ ਲੋਕ ਹੀ ਨਹੀਂ ਪਰਲੋਕ ਵੀ ਸਵਾਰ ਦੇਵੇਗਾ।
ਜਿਵੇਂ ਕਿ ਵਪਾਰ ਜਿਹੜਾ ਭਾਈ ਮੱਖਣ ਸ਼ਾਹ ਲੁਬਾਣੇ ਨੇ ਕੀਤਾ, ਅਰਦਾਸ ਕੀਤੀ, ਪੂਰੀ ਹੋਈ। ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦੀਦਾਰ ਹੋਏ ਤੇ ਮਨ ਤਨ ਨਿਹਾਲ ਹੋ ਗਿਆ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਫਿਰ ਕੋਠੇ ਤੇ ਚੜ੍ਹ ਕੇ ਸਮੁੱਚੀ ਕਾਇਨਾਤ ਨੂੰ, ਮਨੁੱਖਤਾ ਨੂੰ ਜਿੱਥੋਂ ਤੱਕ ਵੀ ਆਵਾਜ਼ ਪਹੁੰਚੀ, ਭਾਈ ਮੱਖਣ ਸ਼ਾਹ ਲੁਬਾਣੇ ਨੇ ਕਿਹਾ ਕਿ ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ, ਵੀ ਸੱਚਾ ਗੁਰੂ ਲੱਭ ਗਿਆ ਹੈ। ਵਪਾਰੀ ਸੀ ਤੇ ਉਸ ਨੂੰ ਪਤਾ ਸੀ ਕਿ ਵਣਜ ਜਿਹੜਾ ਦੋ ਤਰ੍ਹਾਂ ਦਾ ਏ। ਭਾਈ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਸਰੀਰ ਆਪਣੇ ਗੱਡੇ ਤੇ ਰੱਖ ਕੇ ਆਪਣੇ ਘਰ ਨੂੰ ਅਗਨੀ ਸਪੁਰਦ ਕੀਤਾ, ਤੇ ਅੱਜ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਯਾਦ ਕੀਤਾ ਜਾਂਦਾ ਹੈ, ਨਤਮਸਤਕ ਹੁੰਦੀਆਂ ਸੰਗਤਾਂ, ਜਿੱਥੇ ਭਾਈ ਜੈਤਾ ਜੀ ਦੀ ਅਦੁੱਤੀ ਕੁਰਬਾਨੀ ਨੂੰ ਯਾਦ ਕੀਤਾ ਜਾਂਦਾ ਹੈ, ਉੱਥੇ ਭਾਈ ਲੱਖੀ ਸ਼ਾਹ ਵਣਜਾਰੇ ਦੀ ਵੀ ਯਾਦ ਜਿਹੜੀ ਹੈ ਸੁਨਹਿਰੀ ਅੱਖਰਾਂ ਦੇ ਵਿੱਚ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਅਮਿੱਟ ਛਾਪ ਛੱਡੀ ਬੈਠੀ ਹੈ। ਇਸ ਕਰਕੇ ਭਾਈ ਆਪ ਗਵਾਈਐ ਔਰ ਕੈਸੀ ਚਤੁਰਾਈ। ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚ ਦਾ ਵਪਾਰ ਇਹ ਹੈ ਪਿਆਰਿਓ, ਸਾਧ ਸੰਤ ਮਨਾਏ ਪ੍ਰਿਅ ਪਾਏ, ਕਿ ਗੁਰੂ ਦੀ ਸੰਗਤ ਕਰਨੀ, ਪੂਰੇ ਗੁਰੂ ਦਾ ਆਸਰਾ ਤੱਕਣਾ ਤੇ ਪੂਰੇ ਗੁਰੂ ਦੇ ਪਿਆਰੇ ਜਿਹੜੇ ਸਾਧ ਜਨ, ਸੰਤ ਜਨ, ਸੰਗਤ ਹੈ, ਉਹਨਾਂ ਦੇ ਵਿੱਚੋਂ ਹੀ ਮਾਲਕ ਦੇ ਨਾਲ ਮਿਲਾਪ ਹੁੰਦਾ ਹੈ। ਗੁਣ ਗਾਏ, ਗੁਣ ਗਾਇਨ ਕਰਨ ਦੇ ਨਾਲ ਪੰਚਨਾਦ ਤੂਰ ਬਜਾਏ, ਫਿਰ ਕਹਿੰਦੇ ਅਨਹਦ ਨਾਦ ਵੱਜਦੇ ਹਨ ਪ੍ਰਮਾਤਮਾ ਦੇ ਨਾਲ, ਜਿਨ੍ਹਾਂ ਦਾ ਪ੍ਰੇਮ ਬਣ ਜਾਂਦਾ ਹੈ ਤੇ ਪ੍ਰਤੀ ਪ੍ਰਮਾਤਮਾ ਨੂੰ ਉਹ ਜੀਵ ਇਸਤਰੀਆਂ ਭਾ ਜਾਂਦੀਆਂ ਹਨ। ਸੋ ਪਾਵਨ ਉਪਦੇਸ਼ ਆਸਾ ਮਹੱਲਾ ਪੰਜਵਾਂ। ਕੋਊ ਬਿਖਮ ਗਾਰ ਤੋਰੈ। ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਸਾ ਰਾਗ ਦੇ ਅੰਦਰ ਬਖਸ਼ਿਸ਼ ਕਰਦੇ ਹਨ ਕਿ ਭਾਈ ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਆਪਣੇ ਮਨ ਦੇ ਉੱਪਰ ਕਾਬੂ ਪਾ ਸਕਦਾ ਹੈ। ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਵਿਸ਼ੇ ਵਿਕਾਰਾਂ ਤੋਂ ਬਚ ਸਕਦਾ ਹੈ। ਕੋਊ ਬਿਖਮ ਗਾਰ ਤੋਰੇ, ਇਹੋ ਜਿਹਾ ਕੋਟ, ਇਹੋ ਜਿਹਾ ਕਿਲ੍ਹਾ ਜਿਹੜਾ ਹੈ, ਉਸ ਕਿਲ੍ਹੇ ਨੂੰ ਕੋਈ ਮਨੁੱਖ ਵਿਰਲਾ ਹੀ ਤੋੜ ਸਕਦਾ ਹੈ ਗੁਰੂ ਕੀ ਸੰਗਤ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ ਕਿ ਭਾਈ ਇਹ ਮਨ ਜਿਹੜਾ ਏ, ਇਹਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਫੁਰਨੇ ਆਉਂਦੇ ਹਨ, ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਹਨ। ਖਿਣ ਮਾਤਰ ਦੇ ਵਿੱਚ ਮਨ ਜਿਹੜਾ ਦਸਾਂ ਦਿਸ਼ਾ ਤੋਂ ਦੂਰ ਦੁਰਾਡੇ ਤੋਂ ਘੁੰਮ ਕੇ ਆ ਜਾਂਦਾ ਹੈ, ਤਨ ਭਾਵੇਂ ਬੈਠਾ ਵੀ ਹੋਵੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਵਿਰਲੇ ਮਨੁੱਖ ਨੇ ਜਿਹੜੇ ਆਪਣੇ ਮਨ ਦੇ ਉੱਤੇ ਕਾਬੂ ਪਾ ਸਕਦੇ ਨੇ, ਜਿਹੜੇ ਵਿਸ਼ੇ ਵਿਕਾਰਾਂ ਦਾ ਕਿਲਾ ਤੋੜ ਸਕਦੇ ਨੇ, ਕਿਉਂਕਿ ਇਹ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ, ਨਜ਼ਰੇ ਰਹਿਮਤ ਤੋਂ ਬਿਨਾਂ ਨਹੀਂ ਹੋ ਸਕਦਾ ਗੁਰੂ ਕੀ ਸੰਗਤ। ਇਸ ਕਰਕੇ ਆਸ ਪਿਆਸ ਧੋਹ ਮੋਹ ਭਰਮ ਹੀ ਤੇ ਹੋਰੈ। ਕਿਸੇ ਹੋਰ ਤੋਂ ਆਸ ਰੱਖਣੀ ਸਿਵਾਏ ਪ੍ਰਮਾਤਮਾ ਤੋਂ, ਤੇ ਇੱਕ ਮਾਲਕ ਦੇ ਉੱਤੇ ਹੀ ਭਰੋਸਾ ਕਰਨਾ। ਇਸੇ ਤਰ੍ਹਾਂ ਪਿਆਸ ਜਿਹੜੀ ਗੁਰੂ ਦੇ ਦੀਦਾਰ ਦੇ ਪ੍ਰਤੀ, ਗੁਰੂ ਦੇ ਸ਼ਬਦ ਦੇ ਪ੍ਰਤੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨ ਦਿਨ ਨੀਤ। ਦਿਨ ਰਾਤ ਮਾਲਕ ਨੂੰ ਯਾਦ ਕਰਦੇ ਨੇ। ਖੋਲ ਕਪਟ ਗੁਰ ਮੇਲੀਆਂ, ਨਾਨਕ ਹਰ ਸੰਗ ਮੀਤ। ਹੇ ਮਾਲਕ ਵਾਹਿਗੁਰੂ ਜੀ, ਆਪ ਜੀ ਕਿਰਪਾ ਕਰੋ।